ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਮੈਂ ਅ, ਅ, ਇਸ ਕਰਕੇ ਇੱਥੇ ਹੈਗਾ ਜੀ A B P ਸਾਂਝਾ ਦੇ ਉੱਤੇ, ਕਿਉਂਕਿ ਸਾਡੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਤੇਰਾਂ ਮਾਰਚ ਨੂੰ, ਵੱਟ ਦਾ ਜੱਟ। ਵੱਟ ਦਾ ਜੱਟ ਮੂਵੀ ਦੇ ਵਿੱਚ ਮੈਨੂੰ ਛੋਟੇ ਛੋਟੇ ਕਰੈਕਟਰ ਸਾਡੇ ਹੁੰਦੇ ਆ ਜੀ ਆਲਵੇਜ਼ ਸਾਰੀ ਮੂਵੀ ਦੇ ਵਿੱਚ। ਇਹਦੇ ਵਿੱਚ ਮਕੈਨਿਕ ਦਾ ਕਰੈਕਟਰ ਹੈ ਮੇਰਾ, ਪਰ ਮੈਂ ਪਹਿਲੀ ਵਾਰੀ ਫੀਲ ਲੈ ਰਿਹਾ ਵੱਡੀ ਸਾਰੀ ਕੁਰਸੀ ਦੇ ਵਿੱਚ ਬੈਠ ਕੇ। ਮੈਂ ਕਿਹਾ ਖਾਲੀ ਪਈ ਹੈ, ਇੱਕ ਵਾਰੀ ਫੀਲ ਲੈ ਲਈ ਜਸਟ ਲਾਈਕ ਅ ਕਿੰਗ। ਪਰ ਗਰੀਬ ਬੰਦੇ 'ਚ ਕਿ- ਕਿੱਥੋਂ ਆਊਗੀ, ਕਿੱਥੋਂ ਆਉਣਾ ਇਹ, ਹੈ ਨਾ? ਨਹੀਂ ਆ ਸਕਦਾ, ਜੜ੍ਹਾਂ 'ਚ ਹੀ ਗਰੀਬੀ ਬੈਠੀ ਹੋਈ ਹੈ। ਸੋ ਇਹ ਤਾਇਰਾ ਜੀ ਨਾਲ ਨੇ, ਇਹ ਜੁਆਇਨ ਕਰਨਗੇ, ਇੰਟਰਵਿਊ ਕਰਨਗੇ ਜੀ।
ਮੈਂ ਵੀ ਤੁਹਾਡੇ ਸਿੰਘਾਸਨ ਥੋੜਾ ਜਿਹਾ ਸ਼ੇਅਰ ਕਰ ਲਾਂ ਤੁਹਾਡਾ ਸਿੰਘਾਸਨ। ਤੁਸੀਂ ਕਾਹਦੇ ਗਰੀਬ, ਇੰਨੀ Comedy ਕਰਦੇ ਹੋ, ਇੰਨਾ ਲੋਕਾਂ ਨੂੰ ਖੁਸ਼ੀਆਂ ਵੰਡਦੇ ਹੋ।
ਨਹੀਂ ਨਹੀਂ ਨਹੀਂ, thank you ਜੀ, thank you. ਪਰਮਾਤਮਾ ਦਾ ਸ਼ੁਕਰ ਹੈ ਕਿ ਸਾਰੇ ਆਮ ਦਾ ਪਰਸਨ ਜਿਹੜਾ ਮੈਂ ਆਪਦੇ ਆਪ ਨੂੰ ਲੱਕੀ ਮੰਨਦਾ ਜੀ। ਨਹੀਂ, ਕਲਯੁਗ ਦੇ ਵਿੱਚ ਹਰ ਇਨਸਾਨ ਨੂੰ ਦੇਖ ਕੇ ਦੂਜਾ ਬੰਦਾ ਦੂਜੇ ਨੂੰ ਦੇਖ ਕੇ ਤਿਉੜੀਆਂ ਪਾ ਲੈਂਦਾ ਮੱਥੇ ਤੇ। ਆਮ ਦਾ ਪਰਸਨ ਜਿਹਨੂੰ ਦੇਖ ਕੇ ਜਦੋਂ ਕਿਤੇ ਜਾਂਦਾ ਤਾਂ ਹੱਸ ਪੈਂਦੇ ਨੇ ਲੋਕ, ਤਾਂ ਪਰਮਾਤਮਾ ਦਾ ਬਹੁਤ ਸ਼ੁਕਰੀਆ ਅਦਾ ਕਰਦਾ ਜੀ।
ਤੇ ਇਸ ਵਾਰੀ ਕੀ ਕਹਿ ਰਹੇ ਹੋ? ਹਾਂ, ਪਹਿਲੇ ਬਹੁਤ ਤੁਸੀਂ ਕਹਿ ਲਿਆ ਕਿ ਕਾਲਾ ਕੋਟ ਐਵੇਂ ਨਹੀਂ ਪਾਇਆ, ਫਿਰ ਕਾਟੋ ਕਾਤ ਤੋਂ, ਹੁਣ ਇਸ ਵਾਰੀ ਕੀ ਡਾਇਲੋਗ ਹੈ ਤੁਹਾਡਾ? ਵਾਟ ਦ ਜੱਟ?
ਵੱਟ ਦਾ ਜੱਟ ਦੇ ਵਿੱਚ ਹੈ ਡਾਇਲੌਗਸ ਤਾਂ ਹੈਗੇ ਨੇ, ਪਰ ਜੀ ਪ੍ਰੋਡਿਊਸਰਸ ਐਂਡ ਡਾਇਰੈਕਟਰ ਦੇ ਜਿਹੜੀ ਡਾਇਰੈਕਸ਼ਨ ਟੀਮ ਹੈ, ਉਹਨਾਂ ਨੇ ਪਾਬੰਦੀ ਲਾਈ ਹੁੰਦੀ ਹੈ ਵੀ ਤੁਸੀਂ ਉਦੋਂ ਪਹਿਲਾਂ ਨਾ ਕੁਝ ਓਪਨ ਅਪ ਕਰੋ।
ਪਹਿਲਾਂ ਬਿੱਲੂ ਤੁਸੀਂ ਫੀਡਬੈਕ ਦਿਓ, ਸੱਚੀ ਦੱਸਿਓ, ਚੰਗਾ ਲੱਗਿਆ ਫਿਲਮ 'ਚ ਕੰਮ ਕਰਕੇ ਜਾਂ ਫਿਰ ਤੋਂ ਉਹੀ ਸਾਰੇ ਕੈਰੈਕਟਰਸ ਰਿਪੀਟ ਕਰਨਾ ਜਾਂ ਉਹੀ ਸਟੋਰੀ, ਉੱਦਾਂ ਦਾ ਹੀ ਕਨਸੈਪਟ?
ਕਨਸੈਪਟ ਜਾਂ ਆਲਮੋਸਟ ਉਹ ਸਾਰੇ ਉਦਾਂ ਦੇ ਹੁੰਦੇ ਆ ਜੀ, ਕਿਉ- ਕਿਉਂਕਿ ਸਭ ਜੇ ਸਿੰਪਲ ਦੇਖਿਆ ਜਾਵੇ ਤਾਂ it's a entertainment ਮਾਧਿਅਮ, ਤਾਂ ਉਹਦੇ ਵਿੱਚ ਤੁਹਾਨੂੰ ਸਿਰਫ ਇਹ ਤੁਹਾਨੂੰ ਐਂਟਰਟੇਨ ਕਰਨ ਵਾਸਤੇ ਕੀਤਾ ਜਾਂਦਾ ਸਾਰਾ ਕੁਛ ਹੈ ਨਾ, ਵੀ ਐਂਟਰਟੇਨ ਦੋ ਘੰਟੇ ਤੁਸੀਂ ਰੀਫਰੈਸ਼ ਹੋ ਜਾਓ, ਉੱਦਾਂ ਦੀ ਉਹ ਮੂਵੀ ਹੈਗੀ ਹੈ ਜੀ। ਤੇ ਆਪਦੇ ਆਪ ਨੂੰ ਕੰਮ ਕਰਕੇ ਅ, ਜਿੰਨਾ ਕੁ ਮੇਰਾ ਆਪਦਾ ਕਰੈਕਟਰ ਹੈ ਜੀ, ਨਾਲ ਦੁਆਲੇ ਕਈ ਗੱਲਾਂ ਤੋਂ ਮੈਂ ਦੁਖੀ ਵੀ ਬਹੁਤ ਸੀਗਾ, ਹੈ ਨਾ ਜੀ, ਪਰ ਨਹੀਂ ਜੇ ਨਹੀਂ, ਉਹ ਮੈਂ ਦੱਸ ਨਹੀਂ ਸਕਦਾ ਜੀ, ਹੁਣ ਮੈਂ ਤੁਹਾਨੂੰ ਤੇਰਾਂ ਤਰੀਕ ਨੂੰ ਦੇਖ ਕੇ ਪਤਾ ਚੱਲ ਜੂਗਾ ਜੀ।
ਕਿਹੜੀਆਂ ਗੱਲਾਂ ਤੋਂ?
ਤਾਂ ਜਿੰਨਾ ਵੀ ਮੈਨੂੰ ਆਪਦੇ ਜਿੰਨਾ ਕੁ ਮੇਰੇ ਅ, ਮੇਰੇ ਅ, ਕੋਲੇ ਬਾਲ ਰਹੀ ਜਿੰਨਾ ਚਿਰ ਖੇਡਣ ਵਾਸਤੇ, ਤਾਂ ਮੈਂ ਬੜੀ ਖੂਬਸੂਰਤੀ ਨਾਲ, ਬੜੇ ਵਧੀਆ ਤਰੀਕੇ ਨਾਲ ਉਹਦੇ ਨਾਲ ਪਲੇ ਕੀਤਾ ਜੀ, ਖੇਡਣ ਦੀ ਕੋਸ਼ਿਸ਼ ਕੀਤੀ, ਬੜੀ ਮਿਹਨਤ ਕੀਤੀ ਹੈ।
ਪਰ ਟ੍ਰੇਲਰ ਨੂੰ ਬਹੁਤ ਚੰਗਾ ਰਿਸਪੌਂਸ ਨਹੀਂ ਮਿਲਿਆ, ਬਹੁਤ ਸਲੋ ਟ੍ਰੇਲਰ ਹੈ, ਬਹੁਤ ਬੋਰਿੰਗ ਟ੍ਰੇਲਰ ਹੈ।
ਐਕਚੁਅਲੀ ਟੋਟੈਲਿਟੀ ਦੇ ਵਿੱਚ ਅ, ਇਹ ਸਾਰਾ ਕੁਝ ਡਾਇਰੈਕਸ਼ਨ ਟੀਮ ਨੇ ਦੇਖਣਾ ਹੁੰਦਾ, ਸਾਡਾ ਤਾਂ ਆਪਦਾ ਆਪਦਾ ਪਾਰਟ ਕਰਕੇ ਅਸੀਂ ਸਾਈਡ ਤੇ ਹੋਏ ਨੇ, ਉਹਨਾਂ ਕੁ ਚਿਰ ਹੀ ਮੂਵੀ ਨੂੰ ਬਣਾਉਂਦੇ ਆ। ਜਿਹੜਾ ਡਾਇਰੈਕਸ਼ਨ ਟੀਮ ਹੈ, ਉਹਨੇ ਸਾਰੀ ਟੋਟੈਲਿਟੀ ਵਿੱਚ ਪ੍ਰੀ ਪ੍ਰੋਡਕਸ਼ਨ, then production ਚੱਲ ਰਹੀ ਹੁੰਦੀ ਹੈ, then post production, ਉਹਨੂੰ ਸਾਰੀ ਚੀਜ਼ ਨੂੰ ਮੇਨਟੇਨ ਕਰਨਾ ਹੁੰਦਾ। ਤਾਂ ਜੋ ਸੈਲ ਸੈਲਿੰਗ ਪੁਆਇੰਟ ਤੋਂ ਤੁਸੀਂ ਦੇਖਿਆ, ਤੁਸੀਂ ਸਾਰੇ ਕਹਿੰਦੇ ਹੋ ਵੀ ਨਹੀਂ ਵਧੀਆ ਲੱਗਿਆ ਸਾਨੂੰ ਟ੍ਰੇਲਰ, ਤਾਂ ਡਾਇਰੈਕਸ਼ਨ ਟੀਮ ਦੀ ਬੜੀ ਮਾੜੀ ਗੱਲ ਹੈ ਜੀ। ਇਹਨੂੰ ਬੜੀ ਪ੍ਰੋਪਰ ਤਰੀਕੇ ਨਾਲ ਕੱਟਣਾ ਚਾਹੀਦਾ, ਜੇ ਸੈਲੇਬਲ ਚੀਜ਼ ਹੋਣੀ ਚਾਹੀਦੀ ਹੈ, ਜੇ ਵਧੀਆ ਲੱਗਿਆ ਤਾਂ ਹੀ ਲੋਕ ਉੱਥੇ ਦੇਖਣ ਆਉਣ।
ਪਰ ਬਿੰਨੂ, ਜਿਸ ਤਰ੍ਹਾਂ ਦਾ ਸਿਨੇਮਾ ਹੈ, ਠੀਕ ਹੈ, ਕੁਝ ਵੱਖਰੇ ਸਬਜੈਕਟਸ ਆ ਵੀ ਰਹੇ ਨੇ, ਪਰ ਗਿਣਤੀ ਦੇ ਆ ਰਹੇ ਨੇ, ਹੈ ਨਾ? ਸਿਰਫ ਗਿੱਪੀ ਦਿਲਜੀਤ ਕਰਦੇ ਨੇ ਕੁਝ ਵੱਖਰਾ ਤੇ ਉਹ ਬਹੁਤ ਵੱਡੇ ਲੈਵਲ ਤੇ ਹਿੱਟ ਹੋ ਰਿਹਾ। ਬਾਕੀ ਤਾਂ ਪੰਜਾਬੀ ਸਿਨੇਮਾ ਦਾ ਉਹੀ ਹਾਲ ਹੈ, ਜਿੱਦਾਂ ਮੋਰ ਔਰ ਲੈਸ ਸੇਮ ਹੀ ਹੈ। ਤੁਸੀਂ ਸੈਟੀਸਫਾਈਡ ਹੋ ਸਿਨੇਮਾ ਕੋਲ ਆਪਣੇ ਜਿਹੜੇ ਤੁਹਾਡੀ ਸਟੋਰੀਜ਼ ਬਣਦੀਆਂ ਨੇ, ਜਿਹੜੇ ਤੁਹਾਡੇ ਕੈਰੈਕਟਰਸ ਮਿਲਦੇ ਨੇ? ਤੁਸੀਂ ਐਜ਼ ਐਨ Actor ਕੁਝ ਡਿਫਰੈਂਟ ਨਹੀਂ ਕਰਨਾ ਚਾਹੁੰਦੇ?
ਮੈਂ ਹੰਡਰਡ ਪਰਸੈਂਟ ਡਿਫਰੈਂਟ ਕਰਨਾ ਚਾਹੁੰਦਾ। ਪਹਿਲਾਂ ਵੀ ਜਿਵੇਂ ਵਿਲਨ ਤੋਂ ਇੱਧਰ ਆਇਆ ਸੀਗਾ ਤੇ ਪਰ ਐਕਚੁਅਲੀ ਇਹੀ ਹੈ ਜੀ, ਤੁਹਾਨੂੰ ਪ੍ਰੋਡਿਊਸਰ ਜਾਂ ਡਾਇਰੈਕਟਰ ਆ ਕੇ ਕਹਿੰਦਾ ਹੀ ਇਹ ਵੀ ਤੁਸੀਂ ਇੱਦਾਂ ਦਾ ਕਰੈਕਟਰ ਕਰਨਾ, ਤੁਹਾਡੇ ਕਰੈਕਟਰਸ ਦੇਖ ਦੇਖ ਕੇ ਹਿੱਟ ਹੋਏ ਹੁੰਦੇ ਆ, ਕੁਛ ਉੱਦਾਂ ਦੀ ਸ਼ੇਡ ਤੁਹਾਨੂੰ ਦੇ ਤੇ ਦੇ ਦਿੱਤੇ ਜਾਂਦੇ ਆ ਵੀ ਤੁਸੀਂ।
ਇਹ ਬੇਵਕੂਫੀ ਨਹੀਂ ਪਰ?
ਬੜੀ ਮਾੜੀ ਗੱਲ ਹੈ ਜੀ। ਮੈਂ ਆਪਦੇ ਆਪ ਨੂੰ Actor ਕਹਾਉਣਾ ਚਾਹੁੰਦਾ, ਨਾ ਕਿ Comedian ਦਾ ਥੱਪਾ ਲਵਾਉਣਾ ਚਾਹੁੰਦਾ। ਮੈਂ Actor ਹਾਂ ਜੀ, ਇੱਕ ਸਿਸਟਮ ਮਿੱਟੀ ਹੈ, ਕੋਈ ਵੀ ਭਾਂਡਾ ਬਣਾ ਲਓ ਸਾਡਾ, ਤੇ ਜਿਹੜੇ ਚੈਲੰਜਿੰਗ ਰੋਲ ਸਾਨੂੰ ਜਿੰਨੇ ਵੀ ਮਿਲਣਗੇ ਤਾਂ ਉਹ ਆਪਦੇ ਆਪ ਸਾਡੀ ਕਲਾ ਵੀ ਨਿਖਰਦੀ ਹੈ, ਸਾਨੂੰ ਚੈਲੰਜਿੰਗ ਰੋਲ ਕਰਨ ਦਾ ਮਜ਼ਾ ਵੀ ਆਉਂਦਾ ਵੀ ਹਾਂ ਮੈਂ ਕਰ ਪਾਇਆ ਕਿ ਨਹੀਂ ਪਾਇਆ। ਫਿਰ ਉਦੋਂ ਬਾਅਦ ਤੁਹਾਨੂੰ ਚਾਹਣ ਵਾਲੇ, ਤੁਹਾਡੀ ਆਡੀਅੰਸ, ਪਿਆਰੀ ਆਡੀਅੰਸ ਹੈ ਜਿਹੜੀ, ਉਹ ਦੱਸਦੀ ਹੈ ਵੀ ਹਾਂ ਤੂੰ ਵਧੀਆ ਕੀਤਾ ਜਾਂ ਮਾੜਾ ਕੀਤਾ। ਬਾਕੀ ਤੁਸੀਂ ਗੱਲ ਕੀਤੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਜਿਹੜੀ ਕੁਆਂਟੀਟੀ ਉਹ ਬਿਲਕੁਲ ਘਟੀ ਹੈ ਹੁਣ ਮੂਵੀਜ਼ ਦੀ। ਪਹਿਲਾਂ ਇੱਕ ਮੂਵੀ ਹਿੱਟ ਹੋਈ ਸੀ ਜਿਹਨੇ ਮੇਰਾ ਦਿਲ ਲੁੱਟਿਆ, ਤਾਂ ਅੱਸੀ ਪ੍ਰੋਡਿਊਸਰਸ ਖੜ੍ਹੇ ਹੋ ਗਏ ਸੀਗੇ। ਉਸ ਤੋਂ ਬਾਅਦ ਉਹ ਸਾਰੀਆਂ ਅੱਸੀ ਜਾਂ ਇੱਕ ਸੌ ਮੂਵੀਜ਼ ਦੇ ਵਿੱਚੋਂ ਦੋ ਕੁ ਮੂਵੀਆਂ ਹਿੱਟ ਹੋਈਆਂ, ਹੈ ਨਾ ਜੀ। ਤਾਂ ਉਹ ਤੋਂ ਬਾਅਦ ਮੂਵੀਜ਼ ਆ ਗਈਆਂ ਪੰਜਾਹ ਕੁ ਬਣੀਆਂ ਪਿਛਲੇ ਸਾਲ, ਹੈ ਨਾ ਜੀ। ਤਾਂ ਇਸ ਵਾਰ ਮੇਰੇ ਖਿਆਲ ਦਸ ਗਿਆਰਾਂ ਮੂਵੀ ਨੇ, ਪਰ ਕੁਆਲਿਟੀ ਹੈ ਜਿਹੜੀ ਤੁਸੀਂ ਦੇਖੋ ਆਪ ਇਸ ਸਾਲ ਦੇ ਵਿੱਚ ਚਾਰ ਪੰਜ ਬਿਗ ਹਿੱਟ ਹੋਈਆਂ ਨੇ, ਚਾਰ ਸਾਹਿਬਜ਼ਾਦੇ ਅਤੇ ਏਟੀ ਫੋਰ ਦਲਜੀਤ ਦਲਜੀਤ ਵਾਲੀ, ਹਾਂਜੀ, ਗੋਰਿਆਂ ਨੂੰ ਦਫਾ ਕਰੋ, ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਅਤੇ ਇੱਕ ਜੱਟ ਜੇਮਸ ਬੌਂਡ। ਤਾਂ ਪੰਜ ਫਿਲਮਾਂ ਇੱਕੋ ਸਾਲ 'ਚ ਹਿੱਟ ਹੋਣੀਆਂ, it means something is there, like quality work ਤਾਂ ਵਧੀਆ ਹੈ, ਪੋਜ਼ੀਟਿਵ ਮਿਲ ਰਿਹਾ।
ਕੁਝ ਪੋਜ਼ਿਟਿਵ ਮਿਲ ਰਿਹਾ।
ਮੈਂ ਮੈਂ ਇੰਡਸਟਰੀ ਨੂੰ ਇਸ ਪੱਖ ਤੋਂ ਬੜਾ ਉੱਚਾ ਉੱਚੇ ਥਾਵੇਂ ਦੇਖਣ ਦੇਖਦਾ ਜੀ। ਜਿਹੜੇ ਪਹਿਲਾਂ ਪ੍ਰੋਪਰਟੀਜ਼ ਵਾਲੇ ਜਾਂ ਬਿਲਡਰਸ ਇੱਧਰ ਆਏ ਸੀਗੇ, ਜਿਨ੍ਹਾਂ ਨੇ ਵੈਸੇ ਇੱਕ ਫੋਟੋ ਖਿਚਾਉਣ ਮਾਰੇ ਮੂਵੀਜ਼ ਬਣਾਈਆਂ ਨੇ, ਤਾਂ ਉਹ ਵਿੱਚੋਂ ਹੁਣ ਛਾਣੇਗੇ ਜੀ। ਬਣਨਗੀਆਂ ਘੱਟ ਪਰ ਪਾਇਦਾਰ ਮੂਵੀਜ਼ ਬਣਨਗੀਆਂ ਹੁਣ ਜੀ।
ਠੀਕ ਹੈ, ਤੇ ਅੱਜ ਮਿਊਜ਼ਿਕ ਲਾਂਚ ਤੇ ਆਏ ਨੇ, ਵਾਟ ਇੱਕ ਗਾਣਾ ਹੈ ਤੁਹਾਡੀ ਫਿਲਮ ਦਾ, What the Jatt Can Do. ਹਾਂ, ਤਾਂ What the Jatt Can Do?
ਹੁਣ ਇਹਦੇ 'ਚ ਗਾਣਾ ਵੀ ਇੱਦਾਂ ਹੀ ਹੈ ਜੀ, ਕਹਿੰਦਾ what the Jatt can do, ਅਸੀਂ ਨਹੀਂ ਜਾਣਦੇ, ਸੋ ਮੈਂ ਨਹੀਂ ਜਾਣਦਾ, ਪਰਮਾਤਮਾ ਜਾਣਦਾ। ਆਪਦੇ ਵੱਲੋਂ ਸਾਰਿਆਂ ਨੂੰ ਤੁਹਾਨੂੰ ਦੱਸੀ ਹੈ ਜੀ, ਮੂਵੀ ਤਾਂ ਮੂਵੀ ਹੈ ਜੀ, ਇੱਕ ਵਾਰੀ ਤੁਸੀਂ ਦੇਖ ਕੇ ਦੱਸਿਓ, ਮੈਂ ਵੀ ਦੇਖੂੰਗਾ ਉਦੋਂ, ਮੈਂ ਵੀ ਹਜੇ ਤੱਕ ਦੇਖੀ ਨਹੀਂ।
ਮਿਊਜ਼ਿਕ ਵੀਡੀਓਜ਼ ਵੀ ਦਿਖਾਇਆ ਜਾ ਰਿਹਾ ਕਿ ਜੱਟ ਗੋਲੀਆਂ ਚਲਾਉਂਦਾ ਹੈ, ਜੱਟ ਕੁੜੀਆਂ ਚੱਕ ਰਿਹਾ, ਜੱਟ ਹਥਿਆਰ ਚਲਾ ਰਿਹਾ ਖੁੱਲ੍ਹੇਆਮ। ਉਹ ਸਾਰਾ ਸਿਰਫ ਜੱਟ ਉਹੀ ਸਾਰਾ ਕੁਝ ਕਰਦਾ?
ਨਹੀਂ ਨਹੀਂ ਜੀ, ਐਕਚੁਅਲੀ ਜਿਹੜਾ ਤੁਸੀਂ ਗਾਣਿਆਂ ਦੇ ਵਿੱਚ ਜੱਟ ਦੇਖਦੇ, ਜਿਹੜਾ ਬੜਕਾਂ ਮਾਰਦਾ ਫਿਰਦਾ, ਬੱਕਰੇ ਬੁਲਾਉਂਦਾ ਫਿਰਦਾ, ਕੁੜੀਆਂ ਚੱਕਦਾ ਫਿਰਦਾ ਜਾਂ ਗੋਲੀਆਂ ਚਲਾਉਂਦਾ ਫਿਰਦਾ, ਅਸਲ ਵਿੱਚ ਉਹਦੀਆਂ ਹੁਣ ਚੀਕਾਂ ਨਿਕਲੀਆਂ ਪਈਆਂ ਨੇ, ਉਹ ਵਾਲੇ ਹਾਲਾਤ ਹੈ ਨਹੀਂ ਜੀ। ਤੇ
ਤੇ ਅਸਲੀ ਹਾਲਾਤਾਂ ਤੇ ਕਿਉਂ ਨਹੀਂ ਬਣਦੀਆਂ ਫਿਲਮ?
ਇਹ ਅਸਲੀ ਹਾਲਾਤਾਂ ਤੇ ਬਣੀਆਂ ਨੇ ਜੀ, ਬਣੀਆਂ ਨੇ। ਤਾਂ ਵੱਡੀ ਗੱਲ ਤੁਹਾਡੀ ਉਹੀ ਹੈ, ਕਈ ਵਾਰੀ ਤੁਸੀਂ ਜਦੋਂ ਟੋਟੈਲਿਟੀ 'ਚ ਮੂਵੀ ਦਾ ਕਨਸੈਪਟ ਗੁੱਡ ਹੋਵੇ, ਡਾਇਰੈਕਸ਼ਨ ਟੀਮ ਗੁੱਡ ਹੋਵੇ, ਐਕਟਿੰਗ ਜਿਹੜੇ ਕਰ ਰਹੇ ਨੇ, ਕਿਰਦਾਰ ਤੁਹਾਡੇ ਫਿਟ ਇਨ ਹੋ ਜਾਣਾ ਉਹਦੇ ਵਿੱਚ ਅਤੇ ਥੋੜ੍ਹੇ ਜਿਹੇ ਨਾਮਵਰ ਹੋਣ, ਹੈ ਨਾ ਜੀ, ਤਾਂ ਉਹ ਮੂਵੀ ਆਲਵੇਜ਼ ਹਿੱਟ ਹੁੰਦੀ ਹੈ। ਤੁਸੀਂ ਦੇਖਿਆ ਹੈ ਨਾ, ਜਿੱਦਾਂ ਤੁਸੀਂ ਗਿੱਪੀ ਤੇ ਦਲਜੀਤ ਦੀ ਗੱਲ ਕੀਤੀ, ਉਹ ਕੋਈ ਵੀ ਕਰਨ ਤਾਂ ਇੱਕ ਵਾਰੀ ਦੇਖਣ ਜਾਂਦੇ ਸਾਰੇ, ਉਹਨਾਂ ਨੂੰ ਓਪਨਿੰਗ ਲੱਗਦੀ ਹੈ ਨਾ ਜੀ। ਐਕਸਪੈਰੀਮੈਂਟ ਦਾ ਜ਼ਮਾਨਾ ਹਜੇ ਪੰਜਾਬੀ ਇੰਡਸਟਰੀ 'ਚ ਨਹੀਂ ਆਇਆ ਜੀ। ਨਵੇਂ ਲੈ ਕੇ ਕਈ ਮੂਵੀਜ਼ ਵਧੀਆ ਬਣੀਆਂ ਵੀ ਨੇ, ਪਰ ਉਹਨੂੰ ਓਪਨਿੰਗ ਨਹੀਂ ਲੱਗਦੀ, ਵਿਚਾਰਾ ਜਿਹੜਾ ਪ੍ਰੋਡਿਊਸਰ ਹੁੰਦਾ ਉਹ ਮਰ ਜਾਂਦਾ ਵੀ ਦੱਸੇ ਤਾਂ ਕੀ, ਹੈ ਨਾ। ਤਾਂ ਆਪਾਂ ਨੂੰ ਸਾਰੀਆਂ ਮੂਵੀਜ਼ ਨੂੰ, ਕਈ ਵਧੀਆ ਮੂਵੀਜ਼ ਨੇ, ਨਵੇਂ ਚਿਹਰੇ, ਹਮੇਸ਼ਾ ਕਿਸੇ ਨੇ ਰਾਜਾ ਬਣ ਕੇ ਨਹੀਂ ਰਹਿਣਾ, ਤਾਂ ਰਾਜਾ ਹੀ ਥਾਂ 'ਤੇ ਹਰੇਕ ਚੇਂਜ ਹੁੰਦੇ ਰਹਿੰਦੇ ਨੇ ਜੀ, ਹਰੇਕ ਥਾਂ ਇੱਕ ਬੰਦੇ ਨੇ ਮੱਲੀ ਨਹੀਂ ਹੁੰਦੀ। ਤੋਂ ਨਵੇਂ ਬੰਦੇ ਆਉਣੇ ਨੇ, ਨਵੇਂ ਚਿਹਰੇ ਸਾਡੇ ਮੂਹਰੇ ਆਉਣੇ ਹੀ ਨੇ ਜੀ, ਨਵੇਂ ਮੇਰੀ ਥਾਂ ਤੇ ਵੀ ਕਿਸੇ ਨੇ ਹੋਰ ਆਉਣਾ, ਜਿਹੜੇ ਹੀਰੋਜ਼ ਨੇ ਉਹਨਾਂ ਦੀ ਥਾਂ ਤੇ ਵੀ ਕਿਸੇ ਹੋਰ ਆਉਣਾ, ਤਾਂ ਸਾਰਿਆਂ ਨੂੰ ਪਿਆਰ ਕਰਨਾ ਚਾਹੀਦਾ। ਜੇ ਆਪਾਂ ਨਵੀਆਂ ਮੂਵੀਜ਼ ਦੇਖਣੀਆਂ ਸ਼ੁਰੂ ਕਰਾਂਗੇ ਤਾਂ ਨਵੇਂ ਕਨਸੈਪਟ ਜ਼ਰੂਰ ਬਣਨਗੇ, ਵਧੀਆ ਮੂਵੀਜ਼ ਬਣਨਗੀਆਂ ਜੀ।
ਬਿਲਕੁਲ, ਹਮੇਸ਼ਾ ਕੋਈ ਰਾਜਾ ਨਹੀਂ ਰਹਿੰਦਾ, ਪਰ ਅਸੀਂ ਚਾਹਾਂਗੇ ਕਿ ਤੁਸੀਂ ਸਿੰਘਾਸਨ ਤੇ ਹਮੇਸ਼ਾ ਹੀ ਰਾਜੇ ਬਣ ਕੇ ਬੈਠੇ ਰਹੋ ਤੇ ਲੋਕਾਂ ਦੇ ਦਿਲਾਂ ਤੇ, ਦਰਸ਼ਕਾਂ ਦੇ ਦਿਲਾਂ ਤੇ ਰਾਜ ਕਰੋ।
ਕਿਆ ਬਾਤ ਹੈ ਜੀ, thank you so much, thank you. ਪਰ ਮੈਨੂੰ ਮੈਨੂੰ ਫੀਲ ਨਹੀਂ ਆਉਣੀ ਕਦੇ, ਜਿੱਡੇ ਮਰਜ਼ੀ ਸਿੰਘਾਸਨ ਤੇ ਬਿਠਾ ਦਿਓ, ਮੈਨੂੰ ਫੀਲ।
ਉਹ ਵੇਖੋ, ਭਗਤ ਵੀ ਆ ਗਏ ਤੁਹਾਡੇ।
ਕਿਆ ਬਾਤ ਹੈ, ਕਿਆ ਬਾਤ ਹੈ ਜੀ, ਇਹ ਅਸਲੀ ਰਾਜਾ ਨੇ ਜੀ ਸਾਡੇ। ਇਹ brother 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 brother
ये सिंहासन, राजा ज्यादा हो गया, सिंहासन छोटा हो गया। नहीं नहीं, मैं उठ जाती हूँ, कोई बात नहीं।
ਇਹ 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 ਵਿਪੁਲ ਜੀ ਨੇ ਜੀ, ਇਹ ਵਿਪੁਲ ਸਾਡੇ ਬਾਲੀਵੁੱਡ ਇੰਡਸਟਰੀ ਤੋਂ ਹੁਣੀ ਜਸ਼ਰਾਜ,
ये हम काफ़ी एडजस्ट करने वाले हैं।
पंजाबियों के नेचर में ही होता है कुछ।
ਬਿਲਕੁਲ ਬਿਲਕੁਲ ਬੜੀ ਵੱਡੀ ਮੂਵੀ ਕਰ ਰਿਹਾ ਮੇਰਾ ਭਰਾ, ਪਹਿਲਾਂ ਹਿੰਦੀ ਇੰਡਸਟਰੀ ਤੋਂ ਆਇਆ, ਤਾਂ ਮੈਂ wish him all the very best actually. ਉਧਰਲੇ ਵਾਸਤੇ ਬਹੁਤ ਪਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ ਤੇ ਪੰਜਾਬੀ ਇੰਡਸਟਰੀ 'ਚ ਵੀਰ ਦਾ welcome ਹੈ। ਬਹੁਤ ਸੋਹਣਾ ਸੁਨੱਖਾ ਤੇ ਬਹੁਤ ਹੀ ਜਾਣੀ ਦੀ ਦਿਲਦਾਰ ਜਿਹਨੂੰ ਕਹਿੰਦੇ ਆ, ਉਹ ਇਨਸਾਨ ਹੈ ਜੀ।
ਇੰਨਾ ਪਿਆਰ ਤੁਹਾਨੂੰ ਮਿਲੇਗਾ ਬਾਲੀਵੁੱਡ 'ਚ?
Thank you.
ਨਹੀਂ ਨਹੀਂ, ਬਾਬਾ ਚੜ੍ਹਦੀਆਂ ਕਲਾ 'ਚ ਰੱਖੇ।
ਇੰਨਾ ਪਿਆਰ तो मेरी गर्लफ्रेंड नहीं करती।
ਤੇ ਬਟ ਵੱਡੀ ਗੱਲ ਹੈ ਉਸ ਇੰਡਸਟਰੀ ਜੋ ਬਾਲੀਵੁੱਡ ਇੰਡਸਟਰੀ ਸਾਡੇ ਕੋਲੇ ਆ ਕੇ ਕੰਮ ਕਰਨਾ ਤਾਂ ਅਸੀਂ welcome ਕਰਦੇ ਹਾਂ ਜੀ। ਤੇ ਜੇ ਤੁਸੀਂ ਵਧੀਆ ਬਾਈ ਨੂੰ ਰਿਸਪੌਂਸ ਦੋਗੇ ਤਾਂ ਗਾਂਹ ਵੀ ਬਾਈ ਇੱਦਾਂ ਹੀ ਮੂਵੀਆਂ ਕਰੂ ਸਾਡੇ ਨਾਲ। Thank you.
ਤੇ ਬਿੰਨੂ, ਤੁਸੀਂ ਨਹੀਂ ਬਾਲੀਵੁੱਡ ਜਾ ਰਹੇ?
ਇਸ ਇਸੇ ਇਸੇ ਕਰਕੇ ਤਾਂ ਇੰਨੀ ਇੱਜ਼ਤ ਕੀਤੀ ਹੈ, ਮੈਨੂੰ ਲੈ ਕੇ ਜਾ।
ये आ गए।
ਨਹੀਂ ਨਹੀਂ, ਜ਼ਰੂਰ ਜ਼ਰੂਰ ਜੀ, ਜਦੋਂ ਪਰਮਾਤਮਾ ਜਾਣਦਾ ਤੇ ਸਾਰੇ ਦੇ ਵਿਸ਼ੇਸ ਨੇ, ਜਦੋਂ ਪਰਮਾਤਮਾ ਨੇ ਚਾਹੇ ਜ਼ਰੂਰ ਕਰੂੰਗਾ ਜੀ।
Thank you so much and all the best.
Thank you ji, thank you.
Thank you ਜੀ, thank you, thank you.
Tahira Bhasin, A B P Sanjha, Chandigarh.
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.